ਹੈਲੋ ਦੋਸਤੋ, ਮੈਂ ਲਵਪ੍ਰੀਤ ਤੇ ਅੱਜ ਆਪਾਂ ਗੱਲ ਕਰਾਂਗੇ ਘੁੱਗੀ ਪੰਛੀ ਦੇ ਬਾਰੇ। ਦੋਸਤੋ, ਘੁੱਗੀ ਪੰਛੀ ਏਸ਼ੀਆ ਦੇ ਗਰਮ ਇਲਾਕਿਆਂ ਵਿੱਚ ਪਾਇਆ ਜਾਣ ਵਾਲਾ ਇੱਕ ਪੰਛੀ ਹੈ। ਇਸ ਪ੍ਰਜਾਤੀ ਦੇ ਗਲ 'ਤੇ ਕਾਲੀ ਗਾਨੀ ਹੋਣ ਕਰਕੇ ਇਸ ਨੂੰ ਗਾਨੀ ਵਾਲੀ ਘੁੱਗੀ ਵੀ ਕਿਹਾ ਜਾਂਦਾ ਹੈ। ਘੁੱਗੀਆਂ ਦੀਆਂ ਹੋਰ ਵੀ ਕਈ ਕਿਸਮਾਂ ਹਨ, ਜਿਵੇਂ ਕਿ ਛੋਟੀ ਘੁੱਗੀ, ਵੱਡੀ ਘੁੱਗੀ, ਚੀਨੀ ਘੁੱਗੀ ਆਦਿ। ਇਸ ਪੰਛੀ ਨੂੰ ਉੱਤਰੀ ਅਮਰੀਕਾ ਵਿੱਚ ਉੱਨੀ ਸੌ ਅੱਸੀ ਵਿੱਚ ਪਹੁੰਚਾਇਆ ਗਿਆ। ਘੁੱਗੀ ਦਾ ਆਲ੍ਹਣਾ ਕੋਈ ਖਾਸ ਸੋਹਣਾ ਨਹੀਂ ਹੁੰਦਾ, ਇਸ ਵਿੱਚ ਕਾਫੀ ਕੰਡੇ ਵੀ ਹੁੰਦੇ ਹਨ। ਘੁੱਗੀ ਅਕਸਰ ਹੀ ਸੰਘਣੇ ਝਾੜਾਂ, ਕਿੱਕਰਾਂ, ਸੰਘਣੀਆਂ ਵੇਲਾਂ ਆਦਿ 'ਤੇ ਆਲ੍ਹਣਾ ਬਣਾਉਂਦੀ ਹੈ। ਘੁੱਗੀ ਹਮੇਸ਼ਾ ਹੀ ਸਫੈਦ ਰੰਗ ਦੇ ਦੋ ਆਂਡੇ ਦਿੰਦੀ ਹੈ। ਘੁੱਗੀ ਦੀ ਮਨਪਸੰਦ ਖੁਰਾਕ ਕਣਕ, ਬਾਜਰਾ, ਚੌਲ, ਜਵਾਰ ਆਦਿ ਹਨ। ਦੋਸਤੋ, ਬੇਸ਼ੱਕ ਘੁੱਗੀ ਇੱਕ ਭੋਲਾ ਪੰਛੀ ਹੈ, ਪਰ ਕਾਂ ਵਰਗੇ ਸ਼ਿਕਾਰੀ ਪੰਛੀ ਜਦ ਇਸ ਦੇ ਆਂਡਿਆਂ ਕੋਲ ਆ ਜਾਂਦੇ ਹਨ ਤਾਂ ਇਹ ਜਵਾਬੀ ਹਮਲਾ ਕਰਦੀ ਹੈ। ਕੁਦਰਤੀ ਤੌਰ 'ਤੇ ਘੁੱਗੀ ਦੇ ਸ਼ਿਕਾਰੀ ਬਿੱਲੀਆਂ, ਕੁੱਤੇ, ਕਾਂ, ਬਾਜ਼ ਆਦਿ ਹਨ। ਘੁੱਗੀ ਨੂੰ ਸਭ ਤੋਂ ਵੱਧ ਖਤਰਾ ਬਿੱਲੀਆਂ ਤੋਂ ਹੁੰਦਾ ਹੈ। ਦੋਸਤੋ, ਘੁੱਗੀ ਕਬੂਤਰਾਂ ਦੇ ਮੁਕਾਬਲੇ ਸਾਫ਼ ਸਫਾਈ ਦਾ ਕਾਫੀ ਖਿਆਲ ਰੱਖਦੀ ਹੈ ਅਤੇ ਇਹ ਕਬੂਤਰ ਦੇ ਮੁਕਾਬਲੇ ਕਾਫੀ ਸ਼ਾਂਤ ਸੁਭਾਅ ਦੀ ਹੁੰਦੀ ਹੈ। ਦੋਸਤੋ, ਘੁੱਗੀ ਦੀ ਆਵਾਜ਼ ਸਾਡੇ ਬਚਪਨ ਦੇ ਸਮੇਂ ਦੀ ਯਾਦ ਤਾਜ਼ਾ ਕਰਵਾ ਦਿੰਦੀ ਹੈ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਸੋ ਬਹੁਤ ਬਹੁਤ ਧੰਨਵਾਦ, thank you.